ਪਾਠ 13ਵਾਂ, ਮੈਂ ਵਣ ਮਾਛੀਵਾੜਾ ਬੋਲ ਰਿਹਾ। ਉਦੇਸ਼: ਸ੍ਰੀ ਗੁਰੂ ਗੋਬਿੰਦ ਸਿੰਘ ਦੀਆਂ ਕੀਤੀਆਂ ਕੁਰਬਾਨੀਆਂ ਬਾਰੇ ਜਾਣਕਾਰੀ ਦੇਣਾ। ਮੈਂ ਵਣ ਮਾਛੀਵਾੜਾ ਬੋਲ ਰਿਹਾ, ਮੇਰੀ ਕੁੱਖ 'ਚ ਮਹਿਰਮ ਸੌਂ ਰਿਹਾ। ਮੇਰੀ ਗੱਲ ਸੁਣ ਲਓ ਤੁਸ ਚਿੜੀਓ ਨੀ, ਬਹੁਤਾ ਚੀਂ ਚੀਂ ਨਾ ਤੁਸ ਕਰਿਓ ਨੀ। ਮੈਂ ਹਿੱਕ ਤੇ ਅਲਾਹ ਤੋਲ ਰਿਹਾ। ਮੈਂ ਵਣ ਮਾਛੀਵਾੜਾ ਬੋਲ ਰਿਹਾ, ਮੇਰੀ ਕੁੱਖ 'ਚ ਮਹਿਰਮ ਸੌਂ ਰਿਹਾ। ਇਹ ਰਾਜਾ ਹੈ ਫਕੀਰ ਜਿਹਾ, ਫੁੱਲ ਵੀ ਹੈ ਸ਼ਮਸ਼ੀਰ ਜਿਹਾ। ਮੇਰੀ ਗੱਲ ਸੁਣ ਲੈ ਤੂੰ ਸੂਰਜਾ ਵੇ, ਪੋਹ ਵਿੱਚ ਤਪਸ਼ ਜਿਹੀ ਕਰ ਜਾ ਵੇ। ਇਹ ਸੀਤ 'ਚ ਵੀ ਅਡੋਲ ਰਿਹਾ। ਮੈਂ ਵਣ ਮਾਛੀਵਾੜਾ ਬੋਲ ਰਿਹਾ, ਮੇਰੀ ਕੁੱਖ 'ਚ ਮਹਿਰਮ ਸੌਂ ਰਿਹਾ। ਖੁਦ ਨੂੰ ਗਰੀਬੜਾ ਦੱਸ ਰਿਹਾ, ਇਹ ਪੁੱਤ ਮਰਾ ਕੇ ਹੱਸ ਰਿਹਾ। ਗੱਲ ਸੁਣ ਲੈ ਤੇਜ਼ ਹਵਾਏ ਨੀ, ਖਬਰਦਾਰ ਜੇ ਇੱਧਰ ਆਏ ਨੀ। ਮੈਂ ਇਸ ਦਾ ਦੁੱਖੜਾ ਫੋਲ ਰਿਹਾ। ਮੈਂ ਵਣ ਮਾਛੀਵਾੜਾ ਬੋਲ ਰਿਹਾ, ਮੇਰੀ ਕੁੱਖ 'ਚ ਮਹਿਰਮ ਸੌਂ ਰਿਹਾ। ਪਿਓ ਵੀ ਧਰਮ ਤੋਂ ਵਾਰ ਦਿੱਤਾ, ਕੌਮ ਲੇਖੇ ਲਾਪਰਵਾਰ ਦਿੱਤਾ। ਕਾਇਨਾਤੇ ਮੇਰੀ ਗੱਲ ਸੁਣ ਜਾ, ਇੱਕ ਖੇਸ ਸੁਨਹਿਰੀ ਤੂੰ ਬੁਣ ਜਾ। ਇਹਨੂੰ ਵਾਂਗ ਪੰਘੂੜੇ ਝੋਲ ਰਿਹਾ। ਮੈਂ ਵਣ ਮਾਛੀਵਾੜਾ ਬੋਲ ਰਿਹਾ, ਮੇਰੀ ਕੁੱਖ 'ਚ ਮਹਿਰਮ ਸੌਂ ਰਿਹਾ। ਚਿੜੀਆਂ ਤੋਂ ਇਹ ਬਾਜ਼ ਤੜਾਵੇ, 1.25 ਲੱਖ ਨਾਲ ਇੱਕ ਲੜਾਵੇ। ਇਹ ਦੂਰ ਸਭ ਆਲਸ ਕਰ ਰਿਹਾ, ਇਹ ਡਰ ਨੂੰ ਖਾਲਸ ਕਰ ਰਿਹਾ। ਇਹਨੂੰ ਤੱਕ ਕਾਲਜਾ ਹੌਲ ਰਿਹਾ। ਮੈਂ ਵਣ ਮਾਛੀਵਾੜਾ ਬੋਲ ਰਿਹਾ, ਮੇਰੀ ਕੁੱਖ 'ਚ ਮਹਿਰਮ ਸੌਂ ਰਿਹਾ। ਕਿੰਨਾ ਸੋਹਣਾ ਇਸ ਦਾ ਵੇਸ ਹੈ, ਇਹ ਬਾਦਸ਼ਾਹ ਦਰਵੇਸ਼ ਹੈ। ਇਹਨੂੰ ਲੱਖ ਲੱਖ ਸਿਜਦੇ ਕਰ ਰਿਹਾ, ਇਹ ਜਾਗ ਨਾ ਜਾਵੇ ਡਰ ਰਿਹਾ। ਇਹਦੀ ਛੋਹ ਤੋਂ ਹੈ ਅਨਮੋਲ ਰਿਹਾ। ਮੈਂ ਵਣ ਮਾਛੀਵਾੜਾ ਬੋਲ ਰਿਹਾ, ਮੇਰੀ ਕੁੱਖ 'ਚ ਮਹਿਰਮ ਸੌਂ ਰਿਹਾ, ਮੇਰੀ ਕੁੱਖ 'ਚ ਮਹਿਰਮ ਸੌਂ ਰਿਹਾ। ਕੀ ਸਿੱਖਿਆ? ਕੌਮ ਲਈ ਸਰਬੰਸ ਵਾਰਨ ਤੋਂ ਬਾਅਦ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਮਾਛੀਵਾੜੇ ਦੇ ਜੰਗਲਾਂ ਵਿੱਚ ਬਿਤਾਏ ਸਮੇਂ ਬਾਰੇ ਜਾਣਕਾਰੀ।